ਲਿਫਟ ਚੱਕ ਕੇ ਗਿਰਨੇ ਨਿਕਲੋ ਤਾਂ। ਉਹ ਰੇਸ ਖੋਲ ਲੈਣਾ, ਉਹ ਦੇਖੀ ਪੱਟ ਕੇ ਲੈ ਜੂ ਸਾਰਾ ਕੁਛ ਹੀ। ਕਿਆ ਹੋਇਆ? ਬਹੁਤ ਸਿਆਣਾ ਡਰਾਈਵਰ ਹੈ।
ਹਾਂ, ਉਹ ਗੱਡੀ ਕੋਲੇ gym ਖੋਲਣੀ ਆ ਕੇ।
ਮੈਂ ਲੋਡਰ ਵਾਲਾ ਬੰਦਾ, ਮੇਰੇ ਕੋਲੇ ਕੱਲ੍ਹ ਨੂੰ ਹੈਲੀਕਾਪਟਰ ਦੇ ਦੇ ਮਹਾਰਾਜ। ਇੱਥੋਂ ਹੈਲੀਕਾਪਟਰ ਤੇ ਤਾਂ ਜਾਣਾ ਯਾਰ ਸੌਖਾ।
ਹਾਂ, ਚਾਅ ਨਾਲ ਜਾਊ ਬੰਦਾ।
ਹੈਲੀਕਾਪਟਰ ਵਾਲੇ ਨੂੰ ਛੱਡ ਕੇ, ਹੈਲੀਕਾਪਟਰ ਵਾਲੇ ਨੂੰ ਛੱਡ ਕੇ ਨਾ ਆ ਲੋਡਰ ਤੇ ਆਉਣਾ।
ਦੇਖ ਜੀਤ, ਵਿਊ ਕਿੰਨਾ ਸੋਹਣਾ ਹੁੰਦਾ ਓਏ। ਠੀਕ ਹੈ ਜੀ। ਜਾਂਦੇ ਸਿਆਲ ਦੀ ਜਾਂਦੀ ਵਾਰ ਦੀ ਧੁੰਦ ਪੈ ਗਈ ਅੱਜ ਲੱਗਦਾ, ਤੇ ਕਈ ਦਿਨਾਂ ਦਾ ਮੌਸਮ ਸਾਫ਼ ਹੁੰਦਾ ਸੀਗਾ ਤੇ ਅੱਜ ਧੁੰਦ ਖੂਬ ਡਿੱਗੀ ਆ। 5:15 ਵਜੇ ਸਾਫ਼ ਸੀ, ਐਨ ਕਲੀਅਰ ਸੀ ਮੌਸਮ, ਤੇ ਇੱਕਦਮ ਉਸ ਤੋਂ ਬਾਅਦ ਧੁੰਦ ਲਹਿ ਪਈ। ਤੇ ਖੈਰ ਕਈ ਦਿਨਾਂ ਬਾਅਦ ਧੁੰਦ ਪਈ, ਸੋਹਣਾ ਲੱਗਿਆ, ਵਧੀਆ ਨਜ਼ਾਰਾ ਜਿਹਾ। ਚੱਲ ਕਣਕਾਂ ਨੂੰ, ਫਸਲਬਾੜੀ ਨੂੰ ਫਾਇਦਾ। ਤੇ ਬਠਿੰਡਾ ਟੇਢਾ ਹੋ ਗਿਆ, ਟੇਢਾ ਬਠਿੰਡਾ। ਅੱਗੇ ਆਪਣੇ ਪੁਲ ਹੋਰੇ ਬੰਦ ਨੇ ਕਿਤੇ, ਹੁਣ ਆਵਾਜਾਈ ਇਸ ਪਾਸੇ ਦੀ ਹੋ ਗਈ, ਜਿੱਧਰ ਆ ਸਾਹਮਣੇ ਗੱਡੀ ਆਈ ਜਾਂਦੀ ਹੈਗੀ। ਤੇ ਸਾਹਮਣੇ ਆਪਣੇ ਰੋਡ ਤੇ ਇੱਥੇ ਇਸ ਤਰ੍ਹਾਂ ਦੇਸੀ ਬੈਰੀਕੇਡਿੰਗ ਕਰੀ ਪਈ ਆ। ਆਜੋ ਭਾਈ, ਆਜੋ। ਖੈਰ, ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਆ ਆਪਣੇ ਨਵੇਂ ਬਲੌਗ 'ਚ। ਅੱਜ 4 ਫੱਗਣ, 16 ਫਰਵਰੀ, ਸਾਲ 2024, ਦਿਨ ਹੈਗਾ ਸ਼ੁੱਕਰਵਾਰ ਦਾ। ਤੇ ਅੱਜ ਭਾਰਤ ਬੰਦ ਆ, ਪਰ ਆਪਾਂ ਚੋਰੀਆਂ ਚੋਰੀਆਂ ਦੀ gym ਖੋਲ੍ਹ ਕੇ ਲੈ ਆਏ। ਤੇ ਖੈਰ ਸ਼ਾਮ ਨੂੰ ਤਾਂ ਖੁੱਲ੍ਹ ਜਾਣਾ ਸਾਰਾ, ਉਦੋਂ ਨੂੰ ਮਾਹੌਲ, ਜੇ ਸ਼ਾਮ ਨੂੰ ਵੀ ਬੰਦ ਰਿਹਾ ਤਾਂ ਉਦੋਂ ਆਪਣਾ ਆਪਦਾ ਲੌਕ ਲਾ ਆਵਾਂਗੇ। ਤੇ ਫਿਲਹਾਲ ਘਰੇ ਆਏ ਆ, ਪ੍ਰਸ਼ਾਦਾ ਪਾਣੀ ਛਕਦੇ ਆ ਤੇ ਅਗਲੀ ਗੱਲਬਾਤ ਤੁਹਾਨੂੰ ਸਾਰੀ ਦੱਸਦੇ ਆ। ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਤੁਸੀਂ ਆਰਾਮ ਨਾਲ ਦੇਖ ਸੁਣ ਸਕਦੇ ਹੋਗੇ। ਤੇ ਲਾਈਕ ਵਾਲਾ ਅੰਗੂਠਾ ਜਿਹਾ ਪਹਿਲਾਂ ਹੀ ਦੱਬ ਦਿਓ। ਬਲੌਗ ਤੁਹਾਨੂੰ ਬਾਕੀ ਬਹੁਤ ਜ਼ਿਆਦਾ ਵਧੀਆ ਲੱਗਣ ਵਾਲਾ, ਇਸ ਗੱਲ ਦੀ ਗਾਰੰਟੀ ਅਸੀਂ ਪਹਿਲਾਂ ਹੀ ਦਿੰਦੇ ਆ। ਤੇ ਕੱਲ੍ਹ ਹਰੇ ਦੇ ਡਿਊਟੀ ਲਾਇਆ ਸੀ, ਕੱਲ੍ਹ ਇਹ ਵੀ ਕਰੀ ਜਾਂਦੇ ਸੀ ਕਿ ਦੁਬਾਰੇ ਨਾ ਭਾਈ ਪੁਲ ਬੰਦ ਕਰ ਦੇਣ, ਤੇ ਦੋ ਤਿੰਨ ਦਿਨਾਂ ਦਾ ਹਰਾ ਆਪਣਾ ਲੈ ਆਇਆ ਸੀ। ਤੇ ਫਿਲਹਾਲ ਲੋਟ ਆ ਕੰਮ। ਤੇ ਗੱਗੂ ਕੋਲੇ ਲਾਉਣੇ ਆ ਡਿਊਟੀ ਸ਼ਾਇਦ ਅੱਜ ਇੱਧਰ ਫੇਰ ਦੁਬਾਰੇ, ਤੇ ਦਿਖਾਉਣੇ ਆ ਪੂਰੇ ਦਿਨ ਦਾ ਮਾਹੌਲ ਚਾਲ। ਲਾਈਟ ਹੋ ਰਹੀਆਂ, ਇਹ ਚੱਲੀ ਜਾਂਦੀਆਂ। ਮਾਮਾ, ਹੈਲੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਚੰਗਾ ਮੰਮੀ, ਦੁੱਧ ਫੜਾ ਕੇ ਆਉਣਾ, ਫੇਰ ਜਾਊਂ ਗੱਗੂ ਕੋਲੇ। ਸਹਿਜ, ਚੱਲੀਏ ਪੁੱਤਰ? ਹੈਂ? ਉਹ ਗੁਆਂਢੀਆਂ ਕੇ, ਚੱਤੂ ਕੇ ਘਰ ਬੰਨੀ।
ਆਇਆ ਫਿਰ ਦੱਸੂ। ਛੱਤੂ ਵੀ ਉੱਥੇ ਹੀ ਆਪਣਾ। ਅੱਜ ਮੌਜਾਂ ਨੇ, ਭਾਰਤ ਬੰਦ ਆ ਨਾ।
ਕਿੱਥੇ ਜਾਵਾਂਗੇ?
ਕਿੰਨੇ ਦਿਨ ਬੰਦ ਰਵੇ ਭਾਰਤ? 4 ਦਿਨ। ਠੀਕ ਹੈ, ਚੱਲ ਤੂੰ ਖੇਡ, ਆ ਕੇ ਖੇਡਦੇ ਕੋਈ ਨਾ ਆਪਾਂ। ਹਾਂ, ਆ ਗਿਆ। ਕੀ ਹਾਲ ਆ ਸੱਜਣਾ? ਠੀਕ ਜੀ। ਲੈ ਕਾਲਿਆ, ਤੂੰ ਨਾਲ ਹੀ ਤੁਰਿਆ ਆਉਣਾ ਫਿਰ, ਫਰੀ ਤਾਂ ਹੈਗਾ ਤੂੰ।
ਉਹ ਦੇਖ ਯਾਰ, ਦੁੱਧ ਵਾਲੇ ਦੀ ਅੱਡ ਡਿਊਟੀ ਹੁੰਦੀ
ਆ। ਹਾਂ, ਸਪੈਸ਼ਲ ਭਾਈ ਸਾਹਿਬ ਸਤਪਾਲ ਸਿੰਘ ਬਰਾੜ।
ਹਾਂਜੀ ਬਾਈ ਜੀ।
ਕੀ ਹਾਲ ਆ? ਵਧੀਆ, ਵਧੀਆ ਬਾਈ। ਲਓ ਡੋਲੂ ਵੀ ਫੜੀ ਲਓ ਫਿਰ। ਹੋਰ ਭਰਾ?
ਬੈਠੋ ਬਾਈ।
ਬਹਿ ਜਾਂਦੇ ਆ। ਕੀ ਹਾਲ ਆ?
ਵਧਾਈਆਂ ਬਾਈ, ਵਧਾਈਆਂ, ਰੱਬ ਤੁਹਾਨੂੰ ਵਧਾਈਆਂ।
ਵਧਾਈਆਂ ਭਰਾਵਾ। ਤੇ ਰਾਤ ਭਾਈ ਮੁੰਡੇ ਕਹਿੰਦੇ ਕੱਪ ਜਿੱਤ ਕੇ ਆਇਆ ਵਾਲੀਬਾਲ ਦਾ। ਰਾਤ ਟਾਈਮ ਨਾਲ ਹੀ ਗਏ ਸੀ, 12 ਕੁ ਵਜੇ ਤੁਸੀਂ?
ਬਸ ਉਦੋਂ ਫਾਈਨਲ ਹੋ ਗਿਆ ਸੀ, 11।
ਵਧਾਈਆਂ। ਮੈਂ ਦੇਖ, ਰਾਤ ਜਾਗ ਤਾਂ ਆ ਗਈ ਸੀ ਮੈਂ, ਪਰ ਤੁਹਾਡੇ ਸਟੇਟਸ ਤੜਕੇ ਉੱਠ ਕੇ ਦੇਖੇ ਹੈਗੇ।
ਠੰਡ ਹੋ ਜਾਂਦੀ ਹੈ ਕੁਛ ਯਾਰ।
ਚਾਹ ਨੂੰ ਤਾਂ ਹਾਂ
ਅੱਜ ਮੋਟਰ ਲਾਉਣੀ ਸੀਗੀ।
ਹਾਂ।
ਅੱਜ ਬੰਦੀ ਕਾਰਨ ਕੰਮ ਸਾਰਾ ਹੀ ਖੜਾ ਹੈ।
ਕੱਲ੍ਹ ਨੂੰ ਲਾ ਆਵਾਂਗੇ।
ਕੱਲ੍ਹ ਨੂੰ ਲਾਇਆ।
ਗੋਰੀ ਦੀ ਨਿਗਾਹ ਨਹੀਂ ਪਈ ਹੈ ਨਾ ਹਾਲੇ।
ਗੋਰੀ ਕਿੱਥੇ ਹੈ?
ਇੱਥੇ ਅੰਦਰ ਵੜਿਆ। ਧੰਨਵਾਦ ਬਾਈ।
ਤੇਰੀ ਨੀਂਦ ਪੱਕ ਰਹੀ ਹੈ, ਸਾਨੂੰ 2 ਘੰਟੇ ਵੀ ਨਾ।
ਮਿਹਰਬਾਨੀ ਬਾਈ। ਹੈਂ, ਬਸ।
2 ਘੰਟੇ ਨਾ ਵੀ ਐਂ ਲੱਗਦਾ ਸੁੱਤੇ ਘੱਟ ਆ।
ਗੋਰੀ।
ਹਾਂਜੀ, ਠੀਕ ਆ ਜੀ।
ਉਹ ਤੂੰ ਦੇਖਦਾ ਹੀ ਨਹੀਂ ਸਾਡੇ ਬੰਨੀ।
ਸਤਿ ਸ੍ਰੀ ਅਕਾਲ, ਮੈਂ ਤਾਂ ਦੇਖੀ ਨਹੀਂ।
ਦੇਖੀ ਨਹੀਂ, ਹੁਣ ਤਾਂ ਦੇਖ ਲਿਆ।
ਸੁਣਾਓ ਜੀ, ਕੀ ਹਾਲ ਨੇ?
ਲੋਟ ਆ, ਲੋਟ ਆ, ਮਿਲਾ ਲਾ, ਮਿਲਾ ਲਾ, ਕੋਈ ਚੱਕਰ ਨਹੀਂ ਯਾਰ।
ਅੱਛਾ।
ਹਾਂ, ਵਧੀਆ ਬਾਈ ਜੀ, ਕੀ ਹਾਲ ਨੇ ਜੀ? ਆਪ ਦੱਸੋ, ਠੀਕ ਹੈ ਸਿਹਤ?
ਹੋਰ ਠੀਕ ਹੈ?
ਜਮਾ, ਜਮਾ, ਜਮਾ ਵਧੀਆ।
ਹੋਰ ਕੋਈ ਨਵੀਂ ਖਬਰ?
ਠੀਕ ਹੈ। ਗਵਾਂਢੀਆਂ ਦਾ ਕੀ ਫਾਇਦਾ ਕਿ ਇਹਦੇ ਚ ਦੁੱਧ ਹੀ ਡੋਲੂ ਚ ਲਿਆਉਣਾ ਹੋਇਆ ਹੈ। ਦੁੱਧ ਆ ਹੈ ਪਰ ਛਿੱਦੀਆਂ ਵਾਲਾ ਗਾ। ਖੱਟਾ ਥੋੜਾ ਹੈ ਨਾ। ਠੀਕ ਹੈ ਭਾਈ, ਤੇ ਨੌਜਵਾਨ ਚੋਬਰ ਇੱਧਰ ਆ ਛੱਤੂ, ਤੇ ਦਿਓ ਭਾਈ ਵਧਾਈਆਂ, ਰਾਤ ਜਿੱਤ ਕੇ ਆਏ ਹੈਗੇ ਆਪਣਾ ਵਾਲੀਬਾਲ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਤੇ ਮੱਤੜ ਪਿੰਡ ਤੋਂ ਫਸਟ ਪ੍ਰਾਈਜ਼ ਲੈ ਕੇ ਆਏ ਨੌਜਵਾਨ, ਤੜਕੇ ਸਟੋਰੀਆਂ ਦੇਖੀਆਂ, ਮਨ ਖੁਸ਼ ਹੋ ਗਿਆ।
ਧੰਨਵਾਦ।
ਬਹੁਤ ਵਧੀਆ। ਤੇ ਖਾਸ ਖਬਰ ਇੱਕ ਨਜ਼ਰ।
ਬਸ ਵਧੀਆ ਖਾਸ।
ਅੱਜ ਚੋਬਰ ਦੀ ਮੋਟਰ ਲਾਉਣ ਜਾਣਾ ਸੀ, ਅੱਜ ਕਹਿੰਦਾ ਭਾਰਤ ਬੰਦ ਆ ਤੇ ਸੀਮੈਂਟ ਨਹੀਂ ਮਿਲਦਾ। ਸਾਹਮਣੇ ਜਿਵੇਂ ਉਹ ਸੀਮੈਂਟ ਵਾਲੀ ਦੁਕਾਨ ਆਪਣੇ ਸਾਰਿਆਂ ਬੰਦ ਆ ਸਾਰਾ ਕੁਛ ਐਰਾ ਵਗੈਰਾ।
ਚੱਲ ਕੱਲ੍ਹ ਨੂੰ ਖੁੱਲ੍ਹ ਜੂ ਉਹ, ਕੱਲ੍ਹ ਨੂੰ ਦੇਖਾਂਗੇ।
ਹਾਂ, ਤੇ ਕੱਲ੍ਹ ਨੂੰ ਨੌਜਵਾਨ ਦੇ ਮੋਟਰ ਲਾਵਾਂਗੇ। ਤੇ ਅੱਜ ਤੂੰ ਹੁਣ ਗੱਗੂ ਕੋਲੇ ਆਏਂਗਾ?
ਗੱਗੂ ਕੋਲੇ ਵੀ ਆਵਾਂਗੇ, ਅੱਜ ਵਿਆਹ ਦੀ ਰੌਣਕ ਵੀ ਵਧਾਉਣੇ ਆ।
ਚੱਲ ਆਇਆ ਉਹਨੇ ਘੰਟਾ ਕੁ ਇੱਥੇ ਫਿਰ ਆ ਜੀਂ।
ਠੀਕ ਹੈ, ਠੀਕ ਹੈ।
ਤੇ ਪ੍ਰਸ਼ਾਦਾ ਪਾਣੀ ਛਕ ਕੇ, ਦੁੱਧ ਫੜਾ ਕੇ ਇੱਥੋਂ ਹੁਣ ਚੱਲੇ ਆ ਵਾਪਸ ਤੇ ਗੱਗੂ ਕੋਲੇ ਲਾਉਣੇ ਆ ਡਿਊਟੀ ਇੱਟ ਵੱਟੇ ਤੇ, ਤੇ ਬਾਕੀ ਦੀ ਖਬਰ ਨਾਲ ਨਾਲ ਤੁਹਾਨੂੰ ਦਿਖਾਉਂਦੇ ਰਵਾਂਗੇ। ਹਾਂ ਨੌਜਵਾਨੋ, ਤਕੜੇ ਹੋ? ਵਿਆਹ ਵਾਲਾ ਮੁੰਡਾ ਫਿਰਦਾ, ਧਿਆਨ ਰੱਖੀਂ ਇਹਦਾ।
ਕਿੰਨੂ ਦੀ ਹੈ ਤੇ ਗੰਡੇ ਦੀ, ਕੋਪਲ ਦੀ, ਛੱਤੂ ਦੀ ਤੇ ਡਾਕਟਰ ਦੀ।
ਚੁੱਪ ਕਰੀਂ ਗੱਗੂ।
ਸੱਤ ਹੋ ਗਈ ਨਾ।
ਠੀਕ ਆ, ਆਮਣੀ ਦੀ ਇੱਕ।
ਆਮਣੀ ਲੜਕੇ ਦੀ ਆ, ਹਾਂ। ਜਾਂ ਜਵਾਕ ਤੋਂ ਚੁਕਾ ਰਹੇ।
ਤੇਰੀ ਨਹੀਂ ਪਾਈ ਇੱਕ?
ਨਾ, ਮੇਰੀ ਨਹੀਂ ਪਾਈ ਇੱਕ ਤੇ ਇੱਕ ਉਹਦੀ ਨਹੀਂ ਪਾਈ।
ਤੇਰੀ ਬਾਕੀ ਸਾਰਿਆਂ ਦੀ ਆ ਗਈ।
ਸਾਰਿਆਂ ਦੀ ਪਈ। ਹਾਂ ਬਾਬਾ, ਕੱਲੀ ਮੇਰੇ ਨਹੀਂ ਪਈ। ਆ ਲੈ ਚੱਕ ਦੀ ਕੁੜੀਏ।
ਇੱਕ ਵਾਰ ਚੈੱਕ ਕਰੀ।
ਇੱਕ ਪਰਚੀ ਚੱਕ ਲਓ ਸਹਿਜ,
ਇੱਕ ਵਾਰ ਚੱਕ ਲੈ ਪੁੱਤ,
ਬਾ ਫੜਾ ਦੋ, ਫੜਾ ਦੋ।
ਲਿਆ ਦੋ।
ਇਹਨਾਂ ਨੂੰ ਫੜਾ ਦਿਓ।
ਚਾਹ ਲੈ ਗਿਆ।
ਦੇਖ ਲਓ ਕੱਪ ਕਿਹਦੇ ਹਿੱਸੇ ਆਉਂਦਾ।
ਬਸ ਕਿਸੇ ਦੀ ਆ ਜੇ। ਚਲੋ ਹਾਂ, ਇਹਦੀ ਹੋਊਗਾ।
ਏ
ਛੱਤੂ ਦੀ ਹੈਗੀ ਬਈ, ਸੱਤ ਭਾਲ ਦੀ।
ਸੱਤ ਬਾਲ। ਸੱਤ ਬਾਲ ਚੱਕ ਬਈ ਛੱਤੂ, ਤੈਨੂੰ ਬਹੁਤ ਬਹੁਤ ਵਧਾਈਆਂ ਕੈਪਟਨ ਸਾਹਿਬ।
ਕੈਪਟਨ ਦੇ ਆ ਗਿਆ।
ਤੇ ਬਾਈ ਮੁੰਡੇ ਜਿਹੜੇ ਕੱਲ ਹੱਥ ਨੇ ਕੱਪ ਜਿੱਤ ਗਿਆ, ਜਿਹੜੀ ਉਹਦੀ ਗੱਲ ਕਰੀ ਜਾਂਦੇ ਸੀਗੇ ਆਪਾਂ, ਤੇ ਉਹਦੀ ਟਰੋਫੀ ਹੈ ਜਿਹੜੀ, ਤੇ ਉਹਦਾ ਬਈ ਇਹਨਾਂ ਨੇ ਸਿੰਪਲ ਜਿਹਾ ਬਟਵਾਰਾ ਕਰਿਆ ਸਿੱਧੇ ਜਿਹੇ ਹਿਸਾਬ ਨਾਲ ਬਈ ਜਿਹਦੀ ਪਰਚੀ ਆ ਗਈ ਉਸੇ ਦੀ।
ਹਾਂ, ਸੱਤ ਪਾਈਆਂ ਸੀਗੇ। ਸੱਤ ਭਾਲ ਦੀ ਆ ਗਈ ਬਾਈ।
ਹਾਂਜੀ, ਤੇ ਵਧਾਈਆਂ ਭਾਈ ਸੋਨੂੰ ਵੀ ਸੱਜਣੋ।
ਧੰਨਵਾਦ ਬਾਈ।
ਚੱਲੀਏ ਗੱਗੂ। ਬੱਲੇ ਬੱਲੇ ਬੱਲੇ, ਅੱਜ ਡੇਅਰੀਆਂ ਬੰਦ ਸੀਗੀਆਂ ਤੇ ਭਾਈ। ਹਾਂ,
ਉਹਨੇ ਟਰੈਕਟਰ ਸਟਾਰਟ ਕਰ ਲਿਆ।
ਤਾਜ ਨੇ
ਤਾਜ ਨੇ ਉੱਤੇ ਬੈਠੇ ਨੇ, ਹੁਣ ਲੈ ਇਹਨਾਂ ਦਬਾ ਲੱਗੇ।
ਚਾਬੀ ਕੱਢ ਲਿਆ ਕਰੋ। ਤਕੜੀ ਮਾਸੀ, ਖੋਏ ਦੀਆਂ ਵਧਾਈਆਂ, ਖੋਏ ਦੀਆਂ ਵਧਾਈਆਂ।
ਤਕੜੀ ਆ ਬਸ। ਇਹ ਭਾਈ ਦੁੱਧ ਡੈਰੀਆਂ ਬੰਦ ਹੋ ਗਈਆਂ।
ਉਹ ਮਾਸੀ ਦਾ ਮੁੰਡਾ ਆ ਗਿਆ ਅੱਜ। ਠੀਕ ਆ ਬਈ, ਠੀਕ ਆ। ਕਿਵੇਂ ਆ? ਬੜਾ ਯਾਰ ਮੌਕੇ ਤੇ ਇੱਟਾਂ ਚਕਾਉਣ ਆਇਆ ਨਾ ਸਪੈਸ਼ਲ।
ਹਾਂ, ਇੱਟਾਂ ਚਕਾਉਣ ਹੀ ਆਇਆ।
ਠੀਕ ਹੈ। ਤੇ ਨਿੱਤ ਰੰਗ ਬਦਲਦੇ ਮੇਰੇ ਜੇਠ ਦੀਆਂ ਦਸਤਾਰਾਂ ਦੇ। ਤੇ ਕਹਿੰਦੇ ਮੁੰਡੇ ਨੇ ਜਦੋਂ ਹੁੱਡੀ ਲਾਈ ਤੇ ਪਹਿਲਾਂ ਵਾਲਾ ਪਰਨਾ ਨਾਲ ਹੀ ਲੈ ਗਿਆ, ਤੇ ਫਿਰ ਆਪਾਂ ਦੂਜਾ ਪਰਨਾ ਬੰਨਿਆ ਏ।
ਡਰਾਈਵਰ ਬਣ ਗਿਆ ਟਰੈਕਟਰ ਦਾ ਅੱਜ।
ਹਾਂਜੀ ਸਾਹਿਬ ਜੀ, ਕਿੱਥੇ ਜਾਂਦੇ ਹੋ ਟਰੈਕਟਰ ਸਟਾਰਟ ਕਰਕੇ? ਹੈਂ, ਕਿੱਥੇ ਚੱਲੇ? ਅੱਜ ਡੈਰੀਆਂ ਬੰਦ ਸੀ, ਫਿਰ ਦੁੱਧ ਨਹੀਂ ਪਾਇਆ ਤੇ ਦੁੱਧ ਕੜਾਹੀ ਚੜਾ ਲਿਆ ਹੈ।
ਦੁੱਧ ਵਾਧੂ ਅੱਜ ਆਮੂ
ਚੱਲ ਫਿਰ ਹੱਥ ਮਿਲਾਓ ਮੇਰੇ ਨਾਲ। ਤਾਜ ਦਿੱਲੀ ਜਾਣਾ। ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ ਦੇਖਣ ਵਾਲਿਆਂ ਨੂੰ।
ਅੱਜ ਟੋਕਤਾ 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 ਬਾਪਾ ਟੋਕਤਾ, ਕਹਿੰਦੇ ਟਰੈਕਟਰ ਦਾ ਸੈਲਫ ਵੱਜ ਗਿਆ ਸੀ।
ਇੱਧਰ ਹੈਲੋ ਭਾਈ, ਉਹ ਟਰੈਕਟਰ ਵਾਲੇ ਭਾਈ, ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਆਏ ਓਏ, ਟਰੈਕਟਰ ਦਾ ਸੈਲਫ ਵੱਜ ਗਿਆ ਕਹਿੰਦਾ।
ਚੰਗਾ ਫਿਰ ਆੜੀ ਟੁੱਟ ਗਈ ਤਾਂ ਚੰਗਾ, ਆੜੀ ਟੁੱਟ ਗਈ ਕਿ ਬੁਲਾਏਗਾ?
ਹਾਂ,
ਲਾ ਗੱਡੀ ਬੈਕ ਫਿਰ। ਸਤਿ ਸ੍ਰੀ ਅਕਾਲ।
ਗੱਡੀ ਕਰਾਂ ਭੰਨ ਕੇ ਚੱਕ ਕੇ ਟਾਂ।
ਪਹਿਲਾਂ ਉਹ ਚੱਕ ਲੈ ਇੱਧਰ ਦੀ ਬੈਗ, ਉਹ ਖਾਲੀ ਜੀ ਪੱਟੀ ਪਈ ਅਗਲੇ
ਪੱਟੀ ਪੇਠੋਂ ਆਇਆ ਤੇ
ਉਹ ਤਾਂ ਇੱਟਾਂ ਵੀ ਰਹਿ ਦੀਆਂ ਇਦਾਂ।
ਸਰੀਆ ਚਾ ਉਹਦੇ ਚ।
ਸਰੀਆ ਕਿਹੜਾ ਹੈ ਉਹ?
ਇੱਥੇ ਤਾਂ ਮੰਜੇ ਤੇ ਪੈਰ ਹੀ ਨੀ ਲੱਗੇ ਸਹਿਜ। ਕਰੀ ਯਾਰ ਸੈੱਟ ਇੱਧਰੋਂ ਰਾਜੂ, ਤਾਂ ਨੂੰ ਕਰਦੇ ਉਧਰੋਂ ਤਾਂ ਨੂੰ।
ਇਧਰੋਂ ਤਾਂ ਨੂੰ ਕਰ।
ਬਹਿ ਜਾ ਸਹਿਜ, ਇੱਥੇ ਬਹਿ ਜਾ। ਚਲੋ ਸਾਹਿਬ ਜੀ ਕਰੀਏ ਬੋਣੀ। ਤਾਰ ਦੇ ਗੱਗੂ ਨੂੰ ਯਾਰ, ਕੋਈ ਜਾਣਾ ਤਾਰ ਦੋ ਟਰੈਕਟਰ ਤੋਂ। ਚੱਲ ਪਿਆ ਸਹਿਜ, ਉਰੇ ਚੱਲ ਪਿਆ, ਇੱਥੇ ਚੱਲੀ ਜਾਊਗਾ। ਉਹ ਲੈ ਲੈ ਖੇਸ ਲੈ ਲੈ ਉੱਤੇ।
ਜਾ ਆ ਗਿਆ।
ਬਾਇਆ ਬਾਇਆ ਬਹੁਤ ਸੜਾ ਮਾਂ ਕਾ ਕੀ ਹੁੰਦਾ, ਇਹ ਕਿਹੜਾ ਕੁਛ ਛੇੜਦੇ ਨਹੀਂ।
ਹੂੰ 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 ਹੂੰ
ਵਾਲੇ ਦਾ ਸੂਟ ਤੇ ਜਾਂਦੇ ਉੱਥੇ ਸਰਦੂਲੇ ਵਾਲੇ ਜਾਂਦੇ ਹੁੰਦੇ ਆ ਨੈਟ ਚਲਾਉਣ ਰਾਤ ਨੂੰ ਗਏ।
ਹੂੰ। ਹੋਰ ਤੁਹਾਡਾ ਤਾਂ ਨੈਟਵਰਕ ਉੱਥੇ ਘੱਟ ਆਉਂਦਾ ਹੋਊ ਨਾ।
ਜਮੇ ਨਹੀਂ ਹੁੰਦਾ ਸਾਡੇ ਤਾਂ ਪਿੰਡ ਤੋਂ।
ਜ਼ੋਰ ਲਾ ਕੇ ਮਾੜਾ ਜਿਹਾ।
ਫਿਰ ਇੱਟ ਫੁੱਟ ਗਈ ਭਰਾਵਾ, ਜ਼ੋਰ ਲਾਉਣ ਦਾ
ਕੋਈ ਗੱਲ ਨਹੀਂ, ਇੱਟਾਂ ਦੋ ਬਣ ਜਾਣਗੀਆਂ ਇੱਕ ਦੀਆਂ। ਗੱਗੂ ਕਿੱਧਰ ਉੱਡ ਗਿਆ?
ਵੀਡੀਓ ਵਧੀਆ ਸਾਫ ਬਣੂਗਾ ਕਰ, ਸਲੋ ਮੋਸ਼ਨ ਥੋੜਾ ਕੰਮ ਦਿੱਕਤ ਹੈ ਜੀ। ਉਹ ਜਿਵੇਂ ਆਪਾਂ ਕਹਿੰਦੇ ਉਹ ਸਲੋ ਮੋਸ਼ਨ ਬਣਾਉਂਦਾ ਨਹੀਂ ਚੱਜ ਨਾਲ, ਦੱਬ ਹੀ ਵੜਦਾ ਇਹ।
ਚੰਗਾ ਕੋਈ ਹਾਂ ਸਰ।
ਰਾਜੂ ਵਾਲੇ ਨਾਲ ਵਟਾ ਦਿਆਂਗੇ। ਕਿਵੇਂ ਕਰਨਾ?
ਹਾਂ ਬਾਈ,
ਨਾ ਭਰਾਵਾ, ਇਹ ਮਸ਼ੀਨ
ਆ ਬੈਠ ਤੇ
2000 ਰੁਪਇਆ ਨਾਲ ਲਊਂਗਾ ਮੈਂ।
ਨਾ ਭਰਾਵਾ, ਮੈਂ ਤਾਂ ਇੱਕ ਮਸ਼ੀਨ ਹੈ ਓਏ, ਐ ਕਿ ਮਸ਼ੀਨ ਚਲਾਉਂਗਾ ਤੇ ਉਹ ਚੋਂ ਵੱਢਾਂਗੇ ਪੈਸੇ ਮਾੜੇ ਮੋਟੇ, ਉਹ ਤੋਂ ਬਣਾਵਾਂਗੇ ਫੋਨ।
ਬਾਲਾ ਧੱਕਾ ਨਹੀਂ ਕਰਦਾ ਤੇਰੇ ਨਾਲ ਯਾਰ।
ਐ ਕਿ ਬਾਹਰ ਚਲਾਵਾਂਗੇ, ਪਿੰਡ ਘੱਟ ਚਲਾਵਾਂਗੇ। ਐ ਕਿੱਧਰ ਲੰਘਾਂਗੇ ਅਸੀਂ ਮੋਣਾ ਕਰੀ ਹੈ
ਕਮੈਨ ਲੈ ਲਓ ਅੜੀ, ਕਮੈਨ ਲੈ ਲਓ ਬਾਗ ਜਾ ਕਰੋ ਇੱਧਰ।
ਨਾ।
ਜਹਾਜ਼ ਨੇ ਲੈ ਲਈ, ਆਪਾਂ ਬਾਹਰਲੇ ਦੇਸ਼ ਜਾਇਆ ਕਰਾਂਗੇ ਗੱਗੂ ਨਾਲੇ।
ਰਾਜੂ ਕਹਿੰਦਾ ਫਤਿਆ ਕਹਿੰਦਾ
ਮੈਂ ਕੀ ਕਹਿਣਾ, ਮੇਰੀ ਗੱਲ ਤਾਂ ਸੁਣ ਲੈ ਤੂੰ।
ਜਾ ਇਹਦਾ ਕੀ ਕਰਾਉਣਾ।
ਹੈਂ ਤਾਜ, ਤਾਜ ਨੂੰ ਪੁੱਛਦਾ। ਤਾਜ, ਤੱਤਾ ਤਾਜ,
ਉਹ ਕੜਵਾਈ ਕਹਿੰਦੇ ਵੀ ਰਾਹੁਲ ਨੂੰ ਫਤਿਆ ਨੂੰ ਮੈਂ ਆਪਾਂ ਮਸ਼ੀਨ ਲੈ ਕੇ ਬਾਹਰ ਚੱਲਿਆ ਕਰੀਏ।
ਤੱਤਾ ਤਾਜ, ਜਹਾਜ਼ ਲੈ ਲਈਏ, ਜਹਾਜ਼ ਲੈ ਲਈਏ, ਬਾਹਰਲੇ ਦੇਸ਼ ਜਾਇਆ ਕਰਾਂਗੇ ਨਾਲੇ।
ਮੈਂ ਕਿਹਾ ਵੀ ਵਧੀਆ ਕੰਮ ਚੱਲਦਾ ਆਪਣਾ। ਮੈਂ ਕਿਹਾ ਪਿਛਲੇ ਗਏ ਸੀ ਉਦੋਂ।
ਉਹ ਤਾਂ ਅੱਡ ਬਿਜੀ ਆ ਇੱਥੇ।
ਮੇਰਾ ਫੋਨ ਮਹਿੰਗਾ ਹੀ ਆਉਂਦੇ ਤੈਨੂੰ, ਮਹਿੰਗੇ ਮੁੱਲ ਦਾ ਫੋਨ ਹੈ,
ਫੋਨ ਚੱਕ ਲਾ ਤੂੰ, ਮੈਨੂੰ ਲੱਗਦਾ ਆਪਦਾ ਪਰੀ ਕਰ ਲੈ ਫੋਨ। ਆਹੋ
ਜੇ ਟੁੱਟ ਗਿਆ ਫਿਰ ਔਖਾ ਹੋ ਜਾਊ।
ਤਾਜ ਓਏ, ਉਹ ਤਾਜ ਆ,
ਚੱਕ ਓਏ ਗੱਗੂ, ਸਰਗੇ ਹੀ ਸਰਗਾ।
ਓਏ ਹੌਲੀ
ਉਹ ਰੇੜੀ ਨਹੀਂ ਤੋੜਨੀ ਭਾਜੀ,
ਆਰਾਮ ਨਾਲ ਬ੍ਰੇਕਾਂ ਲਾਉਣੀ ਔਖੀ ਜਾਂਦੀ ਆ ਫਿਰ। ਪੁੱਠੇ ਕੰਮ ਨਾ ਕਰਿਆ ਕਰ ਗੱਗੂ, ਤੈਨੂੰ ਕਿੰਨੇ ਵਾਰੀ ਕਿਹਾ ਮੈਂ, ਆਰਾਮ ਨਾਲ, ਆਰਾਮ ਨਾਲ,
ਕੈਮਰਾ ਚੱਲੀ ਜਾਂਦਾ, ਤੈਨੂੰ ਪਤਾ ਨਹੀਂ ਹਜੇ ਕੱਟਿਆ ਨਹੀਂ।
ਆਰਾਮ ਨਾਲ ਕਰਿਆ ਕਰ, ਹੌਲੀ ਹੌਲੀ।
ਜੇ ਲਿਆ ਸਕਦਾ ਤਾਂ ਲਿਆ, ਆਪਾਂ ਤਾਂ ਬਾਹੋਂ ਕਰਕੇ ਨਾ ਗਾਜਰਾਂ ਤਲ ਲਾਈਏ ਚ।
ਮੇਰਾ ਨਾਂ ਲੈ ਦੀ, ਕਹਿੰਦੇ ਨਸ਼ੇ ਆ, ਕਹਿੰਦਾ ਕੰਮ ਆ, ਕਹਿੰਦੇ ਜੇ ਬੋਲ ਲੱਗੇ ਤੇ ਗੱਲ ਕਰਾ ਦੀ।
ਚਲਿਏ ਸਾਈ ਘਰੇ ਚਲੀਏ।
ਇੱਥੇ ਉੱਥੇ ਭੜਕਾ
ਬਸ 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 ਯਾਰ, ਚੱਲ
ਬਰਦਾਸ਼ਤ ਨਹੀਂ ਹੈ।
ਐ ਮੰਨ ਗਏ ਤੇਰਾ ਇਸ਼ਰ।
ਸ਼ਰਾਬ ਤੋਂ ਬਿਨਾਂ ਨਹੀਂ ਗੱਲ ਕਰਦਾ ਮੁੰਡਾ ਸਾਡਾ।
ਤੋਰਾ ਇਹ ਮੰਨਦੀ ਨਹੀਂ ਸ਼ਾਇਦ।
ਹਾਂ।
ਤੋਰਾ ਇਹ।
ਹੁਣ ਜੇ ਇਹਦੇ ਚ ਸੰਗਲ ਪਾਵਾਂਗੇ ਸਿੱਧਾ ਹੋ ਜੂਗਾ, ਜਾਂ ਤਾਂ ਇਹਦੇ ਥੱਲੋਂ ਦੀ ਐ ਆਰ ਪਾਰ ਮੋਰਾ ਕਰ, ਉਹਦੀ ਸੰਗਲ ਪਾ ਕੇ ਲਿਫਟ ਚੱਕ ਕੇ ਦੇਖ ਲਾਂਗੇ। ਠੀਕ ਹੈ, ਪਤਲਾ ਜਿਹਾ ਹੋਇਆ ਤਾਂ ਐਂ ਚੱਕਿਆ ਜਾਊਗਾ।
ਵੀ ਇੱਥੇ ਆ ਤੂੰ।
ਤੇ ਗੱਗੂ ਭਾਈ ਕਹਿੰਦਾ ਥੱਲੋਂ ਇਹ ਪਾਇਆ ਹੋਇਆ ਲੈਂਟਰ ਹੀ ਚੱਕਣਾਗਾ ਆਪਾਂ, ਟਰੈਕਟਰ ਨਾਲ ਖਿੱਚਣਾ। ਖਿੱਚਣਾ ਦੀ ਗੱਲ ਛੱਡ, ਮੈਂ ਚੱਕ ਕੇ ਥੋੜਾ ਜਿਹਾ ਇਹਨੂੰ ਹਿਲਾ ਕੇ ਦੇਖ ਲੈਣਾ, ਸਰੀਆ ਨਿਕਲਦਾ ਹੋ ਜੂ। ਇੱਟਾਂ ਦਾ ਲੈਂਟਰ ਜਦੋਂ ਨੂੰ ਪਤਾ ਹੀ ਹੈ ਕਿਹੜੀਆਂ ਨਿਕਲਦੇ ਹੁੰਦੇ ਆ।
ਪਹਿਲਾਂ ਲੈਫਟ ਨਾਲ ਪੰਗਾ ਕਰ ਉਹਦਾ।
ਪਹਿਲਾਂ ਆਹ ਚੂਰਾ ਬਣਾਇਆ। ਹਾਂ, ਇਹਦੇ 'ਚ ਨਹੀਂ ਗੁਰੂ ਜੀ, ਇਹਦੇ 'ਚ ਜੇ ਪਾਏਗਾ ਸੰਗਲ ਇਹ ਸਿੱਧਾ ਹੋ ਜੂਗਾ।
ਉਹ ਲੈਫਟ ਨਾਲ ਉਹਦਾ ਮੈਨੂੰ ਪਤਾ, ਤੂੰ ਐਂ ਕਹਿੰਦਾ ਵੀ ਇੱਥੇ ਵਿਚਾਲੇ ਉਹ ਕਰਕੇ।
ਹਾਂ, ਐ ਆਰ ਪਾਰ ਮੋਰਾ ਕਰਕੇ।
ਹਾਂ,
ਇੱਥੇ ਬੁਰਜੀ ਲੱਗੀ ਹੋਈ, ਇੱਥੇ ਬੁਰਜੀ ਆ ਇਹ, ਉਧਰ ਹੈ ਨਹੀਂ ਵਿਚਾਲੇ, ਇੱਥੇ ਨਹੀਂ ਹੈਗਾ।
ਉੱਥੇ
ਇੱਥੇ ਗੇਟ ਸੀਗੇ, ਐਸ ਲੋਟ ਹੀ ਆ ਸਰੀਆ ਇਹ।
ਠੀਕ ਆ। ਇਹ ਮੈਂ ਛੇ ਕਰਾਂ ਫਿਰ ਕੰਮ ਇਹਦਾ।
ਆ ਗਈ ਆ।
ਗੱਗੂ ਦਾ ਝੱਗਾ।
ਗੱਗੂ ਦੇ ਲੀੜੇ ਪਾੜੇ ਸੀ ਨਾ ਜੋ।
ਹਮ ਹੋਂਗੇ ਕਾਮਯਾਬ ਇੱਕ ਦਿਨ। ਜਦੋਜਹਿਦ ਜਾਰੀ ਆ, ਇੰਨੀ ਜਦੋਜਹਿਦ ਜੀ ਤਾਂ ਗੱਗੂ ਆਪਾਂ ਇਹਨੂੰ ਉਹੀ ਨਿਉ ਚੋਂ ਪੱਟ ਕੇ ਕੱਢ ਲੈਂਦੇ।
ਚੱਲ ਦੇਖੀ ਜਾਊ ਯਾਰ, ਜ਼ਿਆਦਾ ਟਰੈਕਟਰ ਨਹੀਂ ਤੇ ਜਾਂ ਫਿਰ ਇਹ ਨਹੀਂ ਪੰਗਾ ਲਈ ਲੈਣਾ ਚੱਜ ਨਾਲ ਸਵਾਰ ਕੀ ਫਿਰ।
ਜਾਂ ਫਿਰ ਛਿੱਤਰੀ ਖਾ ਲਵਾਂ ਜਾਂ ਫਿਰ।
ਇਹ ਕੰਮ ਹੋਊ ਅੱਜ ਫਿਰ। ਇਹ ਕੱਢ ਲੇਗਾ ਹੁਣ ਰੜਾ ਹੈਂ।
ਯੈਸ, ਲੈ ਹੁਣ ਇਹਨੂੰ ਇਹਦੇ ਸੰਗਲ ਲਗਾ ਲਾ, ਫਿਰ ਪਾਉਣੇ ਆਪਾਂ ਲਿਫਟ।
ਇਹ ਕੰਮ ਚੱਲਦਾ ਸੰਗਲ ਦੋ ਚਾਹੀਦੇ ਆਪਾਂ ਨੂੰ।
ਆ ਜੂ, ਫੱਟੀ ਲੱਗ ਜੂਗੀ ਨਾਲ।
ਫੱਟੀ ਤੂੰ ਯਾਰ ਉਹੀ ਗੱਲ ਤੇਰੀ।
ਚੱਲ ਦੇਖਦਾ ਮੈਂ ਲਿਆਉਣਾ ਟਰੈਕਟਰ। ਨਹੀਂ ਕਰਦੇ ਆ ਕਾਲ ਤਾਂ ਅਸੀਂ। ਗੱਗੂ ਕਹਿੰਦਾ ਓਹੋ
ਐਂ ਕਰੀ, ਗੇਅਰ ਤੀਜਾ ਠੋਕ ਦੀ।
ਸਤਮਾ ਚੱਕਣੀ ਦਾ ਲਿਫਟ ਆ।
ਨਹੀਂ, ਲੈਫਟ ਜਾ ਕੇ ਗੇਅਰ ਨਹੀਂ ਕਲੋਜ਼ ਆ। ਉਹ ਰੇਸ ਖੋਲ ਲੈਣਾ, ਉਹ ਦੇਖੀ ਪੱਟ ਕੇ ਲੈ ਜੂ ਸਾਰਾ ਕੁਛ ਹੈ।
ਅਜੇ ਕਹਿੰਦਾ ਉੱਚਾ ਚੱਕ ਕੇ ਦੇਖਦੇ ਆ, ਜੇ ਉੱਚਾ ਨਿਕਲ ਗਿਆ ਤਾਂ। ਉੱਚਾ ਚੱਕ ਕੇ ਦੇਖਦੇ ਆ ਇਹਨੂੰ ਕਰਾਂ। ਮਾੜਾ ਜਿਹਾ ਪਿੱਛੇ ਹੋ ਜੀ। 05 ਤੇ ਕਰ ਲਾ ਜੇ ਨਹੀਂ ਆਉਂਦਾ ਤਾਂ ਮੈਚ।
ਆ ਬਸ ਚੱਕ। ਕਿਆ ਓਏ ਓਏ, ਹੈਲੋ, ਟੁੱਟ ਗਿਆ।
ਕਰੀਗਾ ਆ ਮੋਟਾ ਜਿਹਾ ਅੰਦਰ ਆ ਉਹ।
ਉਹ ਆਂਟ ਕੱਢੀ ਇੱਕੋ ਆਈ ਜਾਂਦਾ ਮੈਚ ਸਾਰਾ ਕੁਝ।
ਪਹਿਲਾਂ ਦੇਖ ਕੇ ਮੜਾ।
ਬਹੁਤ ਸਿਆਣਾ ਡਰਾਈਵਰ ਹੈ।
ਬੜਾ ਤਗੜਾ ਟਰੈਕਟਰ ਆ ਤੇਰਾ, ਸਰਗੀ ਤੋੜ ਤੇ।
ਮੈਂ ਤਾਂ ਦੇਖਿਆ ਹੀ ਕਿ ਜ਼ੋਰ ਆ।
ਹਾਂ।
ਬਸ ਮੱਝਾਂ ਥੱਲੇ ਆ ਜੂਗਾ ਫਿਰ।
ਲਿਫਟ ਗਾਹ ਲਾ ਮਾੜੀ ਜੀ। ਚੱਲ ਹੌਲੀ ਆਈ ਦੂਜੇ ਗੇਅਰ 'ਚ। ਇਹ ਰਾਹ 'ਚ ਹੀ ਭੁਰਜੂ ਮੈਂ ਲੈ ਜਾਂਦਾ ਜਾਂਦਾ। ਹਾਂ ਹਾਂ ਹਾਂ, ਉਹ ਗੱਡੀ ਕੋਲੇ gym ਖੋਲਣੀ ਆ ਕੇ ਅੱਜ ਨਾ ਖੋਲ ਗਏ। gym ਟਾਊਨ ਸੂਰਤੀਆ ਤੇ gym ਦੀ ਡਿਊਟੀ ਦਾ ਸਮਾਂ। ਤੇ ਅੱਜ ਜਿਵੇਂ ਭਾਰਤ ਬੰਦ ਆ ਤਾਂ ਸਾਰੀਆਂ ਆਪਣੀਆਂ ਦੁਕਾਨਾਂ ਹੀ ਬੰਦ ਆ। ਸਾਹਮਣੇ ਇੱਕ ਬਸ ਮੈਡੀਕਲ ਖੁੱਲ੍ਹਿਆ ਹੋਇਆ ਹੈਗਾ ਤੇ ਬਾਕੀ ਸਾਰੇ ਸ਼ਾਂਤੀ ਹੈਗੀ। ਤੇ ਹੁਣ ਮੈਂ ਇਸ ਗੱਲੋਂ ਕਨਫਿਊਜ਼ ਆ ਕਿ ਬਈ gym ਖੋਲਾਂ ਕਿ ਨਾ। ਹੁਣ ਇੱਥੇ ਖੜ੍ਹ ਕੇ ਸਲਾਹ ਕਰਦੇ ਆ, ਨਹੀਂ ਆਪਦਾ ਸ਼ਟਰ ਚੱਕ ਲਾਂਗੇ ਜਾਂ ਲੋਕ ਲਾ ਜਾਂਗੇ, ਬਸ ਦੋ ਹੀ ਗੱਲਾਂ ਨੇਗੀਆਂ, ਦੇਖਦੇ ਆ। Gym ਦੇ ਮਾਲਕਾਂ ਨਾਲ ਸਲਾਹ ਕਰੀ ਸੀ, ਭਾਈ ਕਹਿੰਦੇ ਆਪਾਂ ਵੀ ਲੋਕਾਂ ਦੇ ਨਾਲ ਹੀ ਆ ਤੇ gym ਤੁਸੀਂ ਵਧਾ ਦਿਓ, ਕੋਈ ਗੱਲ ਨਹੀਂ। ਤਾਂ ਫਿਰ ਆਪਾਂ ਨੂੰ ਛੁੱਟੀ ਮਿਲ ਗਈ, ਹੁਣ gym ਵਧਾ ਕੇ ਇੱਕ ਗੇੜਾ ਗਰਾਊਂਡ ਵੱਲ ਲਾਇਆ ਆਉਨੇ ਆ। ਹਾਈਟ ਖੋਲਿਆ ਸਿਮ ਸਿਮ ਕੁਛ ਵੀ ਨਹੀਂ ਹੋਇਆ, ਹਜੇ ਤਾਂ ਵਾਰਮ ਅਪ ਹੀ ਹੁੰਦੇ ਆ ਨੌਜਵਾਨ। ਆਹ ਬਈ ਵਾਰਮ ਅਪ ਹੋ ਗਏ। ਹਾਂ ਲੋਟ ਆ, ਲੋਟ ਆ ਮਾਹੌਲ ਹਲੇ ਹਜੇ ਮੈਂ ਕਿਹਾ ਭਖਦਾ ਹੀ ਆ ਮਾਹੌਲ ਹਨਾ, ਪਹੁੰਚੇ ਨਹੀਂ ਹਜੇ ਨੌਜਵਾਨ ਕਹਿੰਦੇ ਤੇ ਨਵੀਂ ਪਨੀਰੀ ਲੱਗੀ ਆ। ਲੋਟ ਆ।
Government high school Surtiya Sarsa. ਤੇ ਫਰੇਮ ਦੇ ਵਿਚਾਲੇ ਅੱਜ ਫਿਰ ਦੋ ਨੌਜਵਾਨ ਪਰਨੇ ਵਾਲੇ ਦੇਖਦੇ ਹੋਏ, ਭਾਈ ਰਣਜੀਤ ਸਿੰਘ ਖਾਲਸਾ ਜੀ ਤੇ ਕਾਲਾ ਪਹਿਲਵਾਨ ਭਾਈ। ਬੁਲਾਓ ਫਤਿਹ।
ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੇ gym ਦੀ ਡਿਊਟੀ ਅੱਜ ਛੁੱਟੀ ਹੋ ਗਈ ਸੀ, ਉਧਰੋਂ ਗਰਾਊਂਡ 'ਚ ਗੇੜਾ ਦੇ ਕੇ ਨੌਜਵਾਨ ਖੜੇ ਸੀ ਦੋਨੇ, ਗੱਲੀਂ ਪੈ ਰਹੇ ਸੀਗੇ ਤੇ ਆਪਾਂ ਵੀ ਆ ਕੇ ਗੱਡੀ ਆਪਦੀ ਸਾਈਡ ਤੇ ਲਾ ਲਈ ਆ। ਮੈਂ ਕਿਹਾ ਤੇ ਸਤਿ ਸ੍ਰੀ ਅਕਾਲ ਬੁਲਾ ਦਈਏ ਸਾਰੇ ਵੀਰਾਂ ਨੂੰ। ਤੇ ਕਾਲਿਆ, ਕੱਲ ਜਿਹੜੀ ਆਪਣੀ ਵਾਰਤਾਲਾਪ ਹੋਈ ਸੀਗੀ ਬਾਈ ਦੀਪ ਸਿੱਧੂ ਕਿਸਾਨੀ ਮੁੱਦੇ ਬਾਰੇ, ਥੋੜ੍ਹੀ ਖੁੱਲੀਆਂ ਗੱਲਾਂ ਬਾਤਾਂ ਕਰੀਆਂ ਸੀ, ਪੋਡਕਾਸਟ ਵਾਲਾ ਕੰਮ ਇਹ ਸੀਗਾ ਨਾ, ਬਹੁਤ ਸੋਹਣਾ ਹੁੰਗਾਰਾ ਆਇਆ ਬਾਈ।
ਬਿਲਕੁਲ,
ਬਹੁਤੇ ਵੀਰ ਕਹਿੰਦੇ ਬਾਈ ਗੱਲਾਂ ਸੁਣ ਕੇ ਵਧੀਆ ਲੱਗਿਆ ਨਾ, ਵੀ ਡੂੰਘੀਆਂ ਗੱਲਾਂ ਬਾਤਾਂ ਕਰੀਆਂ।
ਬੜੀ ਮਿਹਰਬਾਨੀ, ਬੜੀ ਮਿਹਰਬਾਨੀ, ਬਹੁਤ ਧੰਨਵਾਦ ਵੀਰਾਂ
ਤੇ ਧੰਨਵਾਦ ਬਾਈ ਤੁਹਾਡਾ ਵੀ। ਤੇ ਖਾਸ ਖਬਰ ਇੱਕ ਨਜ਼ਰ, ਅੱਜ ਭਾਰਤ ਬੰਦ ਸੀ।
ਦਾ। ਹਾਂ, ਸਾਰੇ ਲਾ ਲਓ ਵੀ ਜਿੰਨੇ ਵੀ ਕਿਸਾਨ ਯੂਨੀਅਨਾਂ ਦੀਆਂ ਕਾਲ ਸੀਗੀ ਵੀ ਅੱਜ ਭਾਰਤ ਬੰਦ ਦਾ ਸੱਦਾ ਸੀ, ਹਨਾ, ਤੇ ਬਿਲਕੁਲ ਭਾਰਤ ਬੰਦ ਦਾ ਅਨੁਸ਼ਾਸਨ ਨਿਭਾਇਆ ਵੀ ਲੋਕਾਂ ਨੇ।
ਹਾਂ ਹਾਂ ਹਾਂ, ਅਸੀਂ ਤੜਕੇ gym ਲਾ ਲਈ ਸੀ ਖੋਲ ਕੇ, ਹੁਣ ਮੈਂ
ਹੂੰ ਹੂੰ
ਨਹੀਂ, ਉਹ ਕੋਈ ਮਾੜਾ ਕੰਮ ਨਹੀਂ ਹੈਗਾ।
ਲੋਕ ਲਾਇਆ, ਹੁਣ ਇਸ ਗੱਲ ਦਾ ਮੈਂ ਸਾਥ ਦਿੱਤਾ, ਮੈਂ ਹਜੇ ਤੱਕ ਦੁਕਾਨਾਂ ਖੁੱਲੀਆਂ ਨਹੀਂ ਸੀ।
ਨਹੀਂ, ਤੁਸੀਂ ਚਲੋ ਤੜਕੇ ਜੇ ਕਿਤੇ ਚੱਲ ਗਈ ਤਾਂ ਫਿਰ ਹੁਣ ਤੁਸੀਂ ਹੁਣ ਲੋਕ ਲਾਤਾ, ਹਨਾ।
ਹਾਂ, ਨਹੀਂ ਤੜਕੇ ਤੜਕੇ ਮੂੰਹ ਨੇਰੇ ਮੁੜ ਗਏ ਆਪਦੇ ਲੋਕਾਂ ਦਾ ਉਹ।
ਨਹੀਂ, ਹਰ ਇੱਕ ਚੀਜ਼ ਦਾ ਬੰਦਾ ਚੇਂਜ ਨਹੀਂ ਨਾ ਕਰ ਸਕਦਾ।
ਹਾਂ ਹਾਂਜੀ ਵੀ ਬਾਕੀ ਥੋੜਾ ਜਿਹਾ ਸਪੋਰਟਸ ਪੱਖ ਤੇ ਆ ਜਾਂਦਾ, ਫਿਰ ਵੀ ਮੈਂ ਗੁਰਬਚਨ ਨਾਲ ਸਲਾਹ ਕਰੀ ਹੁਣ ਯਾਰ, ਮੈਂ ਕਿਹਾ ਆਪਾਂ ਕਿਵੇਂ ਕਰੀ, ਕਹਿੰਦੇ ਆਪਾਂ ਵੀ ਲੋਕਾਂ ਦੇ ਨਾਲ ਹੀ ਆ, ਤਾਂ ਕਰਕੇ। ਤੇ ਫਿਰ ਕਾਲਿਆ ਤੂੰ ਲੋਡਰ ਨਹੀਂ ਬੰਦ ਕਰਿਆ ਅੱਜ?
ਨਹੀਂ, ਮੇਰੇ ਵੱਲੋਂ ਬਾਈ ਬੰਦ ਸੀਗਾ। ਨਹੀਂ, ਮੇਰੇ ਵੱਲੋਂ ਬੰਦ ਸੀ, ਕਿਸੇ ਮਜਬੂਰੀ ਵਾਲੇ ਬੰਦੇ ਦਾ ਫੋਨ ਆ, ਮਜਬੂਰੀ ਵਾਲੇ ਬੰਦੇ ਦਾ।
ਹਾਂ, ਅੜੇ ਹੋਏ ਠੀਕ ਆ, ਅੜੇ ਹੋਏ
ਬੂਝੜ
ਫਿਰ ਉਹਦਾ ਕੰਮ ਤਾਂ ਕਿਤੇ ਨਾ ਕਰਨਾ ਪਿਆ ਮਜਬੂਰ ਪੱਖ ਦਾ।
ਕੰਮ ਕੱਢ ਕੇ ਆਉਂਦੇ ਆ ਭਾਈ ਕਾਲੇ ਹੋਰੇ।
ਉਹਦੇ ਉਹ ਬੂਝੜ ਵੱਡੀ ਹੋਏ ਤੇ ਬੂਝੜ ਸੁੱਕਦੇ ਸੀ ਉਹਦੇ।
ਮੈਂ ਉਹਨੂੰ ਨਾਲੇ ਕਿਹਾ ਵੀ ਜਾ ਕੇ ਤੈਨੂੰ ਮੈਂ ਦੱਸਾਂ, ਮੈਂ ਕਿਹਾ ਯਾਰ ਵੀ ਅੱਜ ਤਾਂ ਨਾ ਆਪਣਾ ਕੰਮ ਕਾਰ ਬੰਦ ਸੀ।
ਹਾਂ ਹਾਂ,
ਮੈਨੂੰ ਲਾਂਭਾ ਵੀ ਦਿੱਤਾ ਜਾ ਕੇ ਵੀ ਤੂੰ ਮੈਨੂੰ ਅੱਜ ਕਿੱਧਰ ਛੇੜ ਲਿਆ,
ਚੱਲ ਕਾਲਿਆ ਹਨਾ, ਜਿਹੜਾ ਕੰਮ ਜਮੀ ਮਜਬੂਰੀ ਵਾਲਾ ਕੰਮ ਹੁੰਦਾ ਉਹ ਤਾਂ ਫਿਰ ਤੈਨੂੰ ਪਤਾ ਹੀ ਆ ਹੈਂ।
ਉਹ ਮਜਬੂਰੀ ਵਾਲਾ ਕੰਮ ਸੀਗਾ, ਹਨਾ। ਤੇ ਫਿਰ ਕਈ ਵਾਰੀ ਬੰਦੇ ਦਾ ਨਿਪਟਾਉਣਾ ਪੈਂਦਾ।
ਤੇ ਹਾਂ, ਥੋੜਾ ਭਾਈ ਰਣਜੀਤ ਸਿੰਘ ਖਾਲਸਾ ਜੀ ਫਰਮਾ ਦਿਓ ਕੁਛ ਚੰਦ ਸ਼ਬਦ।
ਠੀਕ ਆ, ਸੈੱਟ ਆ ਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ ਜਮਾਂ। ਚੰਦ ਸਰਦਾ ਸਾਡਾ ਬਾਈ ਬਸ ਸੈੱਟ ਹੋ ਗਿਆ। ਮੈਂ ਕੱਲ ਕਾਲੇ ਦਾ ਦਿਲ ਧੋਤਾ ਸੀ।
ਕੱਲ ਤਾਂ ਮੈਨੂੰ ਐਂ ਲੱਗਦਾ ਕਾਲੇ ਨੇ ਹੰਝੂਆਂ ਨਾਲ ਧੋਤਾ ਸੀਗਾ ਬਈ ਹਨਾ।
ਹਾਂ, ਕੱਲ ਕਾਲਾ ਰੋਈ ਜਾਂਦਾ ਸੀ।
ਹਾਂ ਵੀ ਕਾਲਾ ਉਹ ਕਹਿ ਸਕਦੇ ਬਈ ਹਨਾ, ਮਨ ਸਾਰਿਆਂ ਦੀ ਭਰਦਾ। ਬਾਈ ਦੀਪ ਸਿੱਧੂ ਦੀਆਂ ਗੱਲਾਂ ਕਰਦੇ ਸੀਗੇ ਵੀ ਕੋਈ ਚੱਲ ਹਾਸੇ ਵਾਲੀ ਗੱਲ ਤਾਂ ਨਹੀਂ ਹੈਗੀ ਇਹ ਹਨਾ, ਤੇ ਵੀ ਸੱਚੀ ਬੰਦੇ ਦਾ ਬਸ ਉਹ ਮਨ ਪਸੀਜ ਜਾਂਦਾ ਗਾ।
ਇੱਕੋ ਕਰੜੀਆਂ ਖੇਡਾਂ ਬਾਈ,
ਛੁੱਟੀ ਕਰਤੀ ਬਾਈ, ਹੁਣੀ ਲੋਕ ਲਾ ਕੇ ਆਏਗਾ, ਅੱਜ ਰੈਸਟ ਕਰ ਲੋ।
ਇੱਕੋ ਉਹ ਕਰੜੀਆਂ ਖੇਡਾਂ, ਹਨਾ, ਤੇ ਬੰਦੇ ਕਰੜੇ ਜ਼ਿੰਦਗੀ ਦੇ ਵਿੱਚ ਫਿਰ ਤੈਨੂੰ ਪਤਾ ਕਰੜੀਆਂ ਗੱਲਾਂ, ਕਰੜੇ ਬੰਦੇ, ਇਹ ਨਾ 30 35 ਸਾਲਾਂ ਬਾਅਦ ਮਿਲਦੇ ਆ, ਸੌਣੀ ਸਬੱਬੀ ਮਿਲਦੇ ਆ।
ਹਾਂ ਹਾਂ
ਅਕਾਲ ਪੁਰਖ ਦੀਆਂ ਖੇਡਾਂ ਹੁੰਦੀਆਂ ਨੇ।
ਹਾਂ, ਐ ਲਾ ਲੈ ਇੱਕ ਸਦੀ ਲੰਘ ਜਾਂਦੀ ਆ।
ਹਰੇਕ ਬੰਦੇ ਨੂੰ ਸਮਝਣਾ ਤੇ ਵਾਚਣਾ ਵੀ ਉਹਨਾਂ ਦੀ ਵੱਸ ਦੀ ਗੱਲ ਨਹੀਂ, ਸੱਚੀ ਆ, ਹਨਾ।
ਹਾਂਜੀ ਬਾਈ।
ਨਹੀਂ, ਉਹ punjab ਚ ਦੇਖ ਲਿਓ, ਉਹੇ ਜਿਹੇ ਤਾਂ ਨਹੀਂ ਬਣਦੇ, ਪਰ ਉਹ ਆਉਂਦੇ ਜਾਂਦੇ ਹੀ ਰਹਿੰਦੇ ਯੋਧੇ ਤਾਂ।
ਵੀ ਸੇਧਾਂ ਤਾਂ ਬਹੁਤ ਸੇਧਾਂ ਤਾਂ ਬਹੁਤ ਨਿਕਲ ਗਈਆਂ ਲਾਲਾ, ਗੱਲ ਆਉਣ ਜਾਣ ਦੀ ਨਹੀਂ, ਗੱਲ ਤਾਂ
ਯੋਧੇ ਤਾਂ ਆਉਂਦੇ ਜਾਂਦੀਆਂ। ਗੱਲ ਫਿਰ ਉੱਥੇ ਹੀ ਫੇਰ ਆ ਗਈ ਵੀ ਸਮਝ ਨਹੀਂ ਸਕਦਾ ਨਾ ਕੋਈ ਬੰਦੇ ਨੂੰ, ਬੰਦਾ ਨਹੀਂ ਸਮਝ ਸਕਦਾ।
ਹਨਾ। ਨਹੀਂ ਜੀਤ, ਅੱਜ ਫੇਰ ਉਸੇ ਮੁੱਦੇ ਤੇ ਗੱਲ ਹੋ ਗਈ ਨਾ, ਵੀਰਦੀਪ ਤੇ ਗੱਲ ਦੁਬਾਰੇ ਅੱਜ ਕਰੜੀ ਗੱਲ ਕਰਨੀ ਪਊ ਮੈਨੂੰ। ਤੂੰ ਸਮਝ ਯਾਰਾ, ਫੇਰ ਉਹੀ ਬੈਟਰੀ ਵਾਲੀ ਸਕੂਟਰੀ ਵਾਲੀ ਗੱਲ ਹੋ ਗਈ ਵੀਰੇ ਯਾਰ। ਇੱਕ ਬੰਦਾ ਯਾਰ ਮੌਜਾਂ ਮਾਰਦਾ ਹਨਾ, ਵੀ ਜਿਹੜੇ ਵੀ ਕਿੱਤੇ ਨੂੰ ਹੱਥ ਪਾ ਲੈਂਦਾ ਉਹੀ ਕਿੱਤਾ ਪਾਰ ਹੈ।
ਹੂੰ
ਵਕਾਲਤ ਵਾਲੇ ਕਿੱਤੇ ਤੋਂ ਲੈ ਕੇ ਫਿਲਮੀ ਸਟਾਈਲ ਵਾਲੇ ਤੋਂ ਲੈ ਕੇ ਸਾਰਾ ਸਿਸਟਮ ਹਨਾ।
ਹੂੰ
ਤੇ ਆ ਕੇ ਯਾਰ ਕੋਈ ਤੱਪੜ ਤੇ ਬਹਿੰਦਾ ਯਾਰ, ਪਾਣੀ ਤੇ ਬਹਿੰਦਾ ਕੋਈ, ਜਿੱਥੇ ਮੱਛਰ ਖਾਂਦਾ ਉੱਥੇ ਕੋਈ ਬਹਿੰਦਾ,
ਹੂੰ। ਰੋਟੀਆਂ ਵੀ ਭੂਪਣੇ ਬਣਾ ਬਣਾ ਖਾਂਦਾ ਹਨਾ।
ਧੂਪਣੇ ਬਣਾ ਕੇ ਖਾਂਦਾ। ਫਿਰ ਮੈਨੂੰ ਦੱਸਣਾ ਯਾਰ ਤੂੰ,
ਨਹੀਂ, ਮੈਂ ਦੱਸੀ ਜਾਂਦਾ।
ਆਹ ਚੀਜ਼ਾਂ ਦਾ ਬੜਾ ਅੰਤਰ ਹੈ ਨਾ। ਉਹ ਕਹਿੰਦਾ ਹੁੰਦਾ ਸੀਗਾ ਵੀ ਥੱਲੇ ਵਾਲਾ ਉੱਚੀ ਥਾਂ ਦਾ ਵਗ ਜਾਂਦਾ, ਉੱਚੀ ਥਾਂ ਤੋਂ ਥੱਲੇ ਆਉਣਾ ਬਹੁਤ ਔਖਾ, ਤੱਪੜ ਤੇ ਆਉਣਾ ਬਹੁਤ ਔਖਾ। 3-3 2.5-2.5 ਕਰੋੜ ਵਾਲੀਆਂ ਗੱਡੀਆਂ ਛੱਡ ਕੇ ਵੀ ਇੱਥੇ ਆਉਣਾ ਬਹੁਤ ਔਖਾ।
ਸਹੀ ਗੱਲ ਹੈ ਬਈ।
ਹੂੰ।
ਕਿਉਂ ਬਾਈ ਸੇ?
ਹਾਂਜੀ ਬਈ, ਸਹੀ ਗੱਲ ਆ।
ਕਾਰਨ ਇਹ ਹੈ ਵੀ ਹੁਣ ਮੇਰੇ ਤੇ ਲਾਲਾ, ਮੈਂ ਲੋਟਰ ਵਾਲਾ ਬੰਦਾ, ਮੇਰੇ ਕੋਲੇ ਕੱਲ ਨੂੰ ਹੈਲੀਕਾਪਟਰ ਦੇ ਦੇ ਮਹਾਰਾਜ, ਇੱਥੋਂ ਹੈਲੀਕਾਪਟਰ ਤੇ ਤਾਂ ਜਾਣਾ ਯਾਰ ਸੌਖਾ, ਹੈਲੀਕਾਪਟਰ ਵਾਲੇ ਨੂੰ ਛੱਡ ਕੇ, ਹੈਲੀਕਾਪਟਰ ਵਾਲੇ ਨੂੰ ਛੱਡ ਕੇ ਨਾ ਆ ਲੋਟਰ ਤੇ ਆਉਣਾ ਔਖਾ।
ਹਾਂ, ਚਾਅ ਨਾਲ ਜਾਊ ਬੰਦਾ।
ਆਏ ਕਾਲੇ, ਇੱਕ ਹੋਰ ਵੀ ਆ ਤਾਂ ਗੱਲ, ਉਹਦੀਆਂ ਗੱਲਾਂ ਹੀ ਮੂਸੇ ਵਾਲੇ ਦੇ ਕਹਿਣ ਵਾਂਗੂ ਸੱਚੀਆਂ ਹੀ ਉੱਚੀਆਂ ਸੀ ਬਾਈ, ਉਹ ਆਮ ਬੰਦੇ ਦੇ ਸਮਝ 'ਚ ਹੀ ਨਹੀਂ ਆਉਂਦੀ ਸੀ ਗੱਲ ਉਹਦੀ।
ਨਹੀਂ, ਆਉਣ ਵਾਲੀ ਗੱਲ ਹੀ ਨਹੀਂ ਸੀ ਨਾ, ਉਹ ਸਾਰੀਆਂ ਚੀਜ਼ਾਂ ਬਾਚੀ ਬੈਠਾ।
ਐਡਵਾਂਸ ਦੱਸ ਰਿਹਾ ਸੀ ਉਹ, ਐਡਵਾਂਸ ਦੱਸ ਰਿਹਾ ਸੀ ਆਪਾਂ ਨੂੰ ਉਹ।
ਨਹੀਂ, ਉਹਦੀ ਜਿਹੜੇ ਉਹਦੀ ਸਰੀਰ ਦੀ ਦਿਮਾਗ ਦੀ ਮੈਮਰੀ ਲਾ ਲਾ ਜਾਂ ਉਹਦਾ ਕੰਪਿਊਟਰ ਸਿਸਟਮ ਵਾਲਾ ਦਿਮਾਗ ਵਾਲਾ, ਉਹ ਬਹੁਤ ਵੱਡਾ ਸੀਗਾ।
ਬਈ ਵਕੀਲ ਤਾਂ ਹੋਰ ਵੀ ਬਥੇਰੇ ਤਕੜੇ ਬੈਠੇ ਆ, ਬੰਦੇ ਤਾਂ ਹੋਰ ਵੀ ਬਥੇਰੇ ਤਕੜੇ ਬੈਠੇ, ਡਰਦੇ ਆ ਬੋਲਣ ਤੋਂ।
ਦੁਨੀਆ ਹੀ ਹੈ, ਦੁਨੀਆ। ਉਹਦਾ ਭਾਈ ਵੀ ਵਕੀਲ ਹੈ ਨਾ, ਮਨਦੀਪ ਵੀ ਵਕੀਲ ਹੈ। ਗੱਲ ਕਰ ਰਲਾ ਨਹੀਂ ਰਲਦਾ ਭਾਈ ਦਾ ਕੋਈ ਨਹੀਂ,
ਨਹੀਂ ਨਹੀਂ, ਉਹ ਸਮਝ ਨਹੀਂ ਆਉਂਦੀ।
ਹਾਂਜੀ ਬਈ,
ਉਹਦੀ ਆਪ ਦਾ ਸਟੈਂਡ ਹੈਗਾ ਉਹਦੇ ਹਿਸਾਬ ਨਾਲ, ਘੱਟ ਨਹੀਂ ਕੋਈ ਸਟੈਂਡ, ਭਾਈਆਂ ਚੋਂ ਸਟੈਂਡ ਘੱਟ ਨਹੀਂ ਕਹਿ ਸਕਦੇ ਆਪਾਂ ਹਨਾ।
ਹੂੰ
ਤੇ ਗੱਲ ਕਰ ਉਹਦਾ ਸਟੈਂਡ ਉਹਦੇ ਹਿਸਾਬ ਨਾਲ ਹੈ ਤੇ ਉਹਦੀ ਜਿਹੜੇ ਰਾਹ ਸੀ ਉਹ ਵੱਖਰੇ ਰਾਹ ਸੀ।
ਹੂੰ ਹੂੰ
ਇਹ ਚੀਜ਼ ਆਹ ਹੁੰਦੀ ਹੈ ਨਾ। ਹੁਣ ਨਗਰ ਖੇੜਾ ਇੱਕੋ ਹੀ ਹੁੰਦਾ, ਨਗਰ ਖੇੜੇ ਦੇ ਵਿੱਚ ਆਪਾਂ ਸਾਰੇ ਹੀ ਜਨਮੇ ਹੁੰਦੇ ਆ ਨਾ। ਕੋਈ ਬੰਦਾ ਯਾਰ ਕਿਤੇ ਜਾ ਕੇ ਬਹਿੰਦਾ ਤੇ ਕੋਈ ਬੰਦਾ ਵਿਚਾਰਾ ਖੇਤ ਟਾਹਲੀ ਥੱਲੇ ਵੀ ਨਹੀਂ ਬਹਿੰਦਾ ਹਨਾ।
ਹੂੰ
ਸਹੀ ਹੈ।
ਕੋਈ ਬੰਦਾ ਰਾਸ਼ਟਰਪਤੀ ਪ੍ਰਧਾਨ ਮੰਤਰੀ ਜਾ ਬਣਦਾ, ਚੱਲ ਇੱਕ ਰਾਜਨੀਤੀ ਪੱਖ ਤੇ ਆ ਜਾਂਦੇ ਹਨਾ, ਤੇ ਕੋਈ ਬੰਦਾ ਵਿਚਾਰਾ ਮੈਂਬਰ ਵੀ ਨਹੀਂ ਬਣ ਪਾਉਂਦਾ, ਸਾਰੀ ਉਮਰ ਹੀ ਲਮਕਦਾ ਮਰ ਜਾਂਦਾ। ਆਹ ਚੀਜ਼ਾਂ ਹੁੰਦੀਆਂ ਨਾ
ਹਾਂਜੀ ਬਈ, ਸਹੀ ਗੱਲ ਆ।
ਹਨਾ। ਕਿਸੇ ਵੀ ਗੱਲ ਤੇ ਇੱਕ ਅਕਾਲ ਪੁਰਖ ਦੀਆਂ ਖੇਡਾਂ ਹੁੰਦੀਆਂ ਨੇ, ਉਹਨੂੰ ਥਿਉਰੀ ਆਪੇ ਬਖਸ਼ਦਾ ਮਹਾਰਾਜ ਵੀ ਜਿੱਦਾਂ ਦਾ ਘੜ ਕੇ ਤੋਰਤਾ ਉਹਨੂੰ, ਇੱਕ ਘੜ ਕੇ ਵੀ ਵੇਖ ਤੋਰਿਆ, ਤੂਤ ਦੀ ਛੱਡੀ ਵਰਗਾ ਸਰੀਰ
ਹੂੰ।
ਫਿੱਟ ਪੂਰਾ ਜੁੱਸਾ।
ਫਿੱਟ ਬਾਈ।
gym ਹੀ ਬਾਹਲੀ ਮਾਰਦਾ ਸੀ ਉਹ।
ਤੇ ਫੇਰ ਉਹਨੇ ਬੰਦੇ ਨੇ ਕੇਅਰ ਕਿੰਨੀ ਕਰਨੀ ਸੀਗੀ। ਜਦੋਂ ਪੱਤਰਕਾਰ ਉਹਦੇ ਘਰ ਜਾਂਦੇ ਸੀ, ਮਨਦੀਪ ਵਾਲੇ ਘਰੇ, ਲੁਧਿਆਣੇ ਵਾਲੇ ਘਰੇ ਬਾਈ ਕੋਲ ਜਾਂਦੇ ਸੀ ਲਾਲਾ, ਤੇ ਉਹ ਲਮਕਦੇ ਦਾ ਲਮਕਦਾ ਚਗਾਠਾ ਨਾ ਹਨਾ, ਇੱਕ ਮਿੰਟ ਟਿਕਦਾ ਸੀ।
ਹਾਂਜੀ ਬਈ,
ਪੱਤਰਕਾਰਾਂ ਨੂੰ ਵੀ ਆਪਦੀ gym ਲਾਉਂਦਾ ਹੀ ਲਾਲਾ, ਮਿਹਨਤ ਕਰਦੇ ਹੀ ਟਾਈਮ ਦਿੰਦਾ ਸੀ, ਦਿੰਦਾ ਹੀ ਨਹੀਂ ਸੀ, ਟਾਈਮ ਹੀ ਨਹੀਂ ਸੀ ਉਹਦੇ ਕੋਲ। ਆਹ ਚੀਜ਼ਾਂ ਹੁੰਦੀਆਂ ਨਾ।
ਸਹੀ ਗੱਲ ਆ।
ਹਰੇਕ ਬੰਦਾ ਇੰਨਾ ਵੀ ਕਸ਼ਟ ਨਹੀਂ ਦਿੰਦਾ ਬਾਈ ਸਰੀਰ ਨੂੰ। ਅਮੀਰੀਆਂ ਆ ਜਾਂਦੀਆਂ ਨੇ ਤੇ ਸਰੀਰ ਨੂੰ ਛੱਡਣਾ ਸ਼ੁਰੂ ਹੋ ਜਾਂਦਾ ਅਗਲਾ। ਗੱਲ ਕਰ ਉਹਨੇ ਅਮੀਰੀ ਆਉਣ ਦੇ ਬਾਵਜੂਦ ਵੀ ਲਾਲਾ
ਹਾਂਜੀ ਬਈ,
ਉਹਦਾ ਚੱਲ ਠੀਕ ਆ, ਉਹਦਾ ਚੱਲ ਠੀਕ ਹੈ।
ਸਰੀਰ ਨੂੰ ਕਸ਼ਟ ਕਿੰਨਾ ਦਿੱਤਾ।
ਕਾਲੇ, ਇੱਕ ਲਾਲ ਡਾਇਰੀ ਦਾ ਪਤਾ ਲੱਗਿਆ ਕੀ ਬਣਿਆ ਉਹਦਾ? ਲਾਲ ਡਾਇਰੀ ਜਿਹੜੀ ਲਿਖਦਾ ਸੀ ਬਾਈ।
ਉਹ ਵੀ ਚੋਰਾਂ ਦੇ ਧੱਕੇ ਚੜ ਗਈ ਹੋਊ ਯਾਰ, ਕਮਾਲ ਹੋ ਗਈ।
ਲੱਭੀ ਨਹੀਂ।
ਚੋਰਾਂ ਦੇ ਧੜਕੇ ਤਾਂ ਕਿਉਂ ਨੂੰ ਲੱਭੀ ਕਿਉਂ ਨਹੀਂ?
ਹਾਂ,
ਉਹਦੇ ਭਾਈ ਕੋਲੇ ਆ, ਮਨਦੀਪ ਕੋਲੇ ਆ। ਉਹਦਾ ਨਹੀਂ ਯਾਰ ਕਿਸੇ ਨੂੰ ਪਤਾ ਲੱਗਿਆ ਵੀ ਕੀ ਮਤਲਬ ਕੀ ਉਹਦੇ ਵਿੱਚ
ਹਾਂ, ਮੈਂ
ਕਿਹੜੀ ਗੱਲੋਂ ਗੁਪਤ ਰੱਖੀ?
ਐਕਸਪੀਰੀਅੰਸ। ਹਾਂ ਗੁਪਤ, ਹਾਂ ਵੀ ਦੱਸੇ ਨਾ ਵੀ ਉਹਦੇ ਵਿੱਚੋਂ ਕੀ share ਕਰਕੇ ਗਿਆ ਗਾ ਹਨਾ।
ਨਹੀਂ, ਕਈ ਕਾਰਨ ਹੁੰਦੇ ਨੇ ਜੀਤ, ਜਿਹੜੇ ਉਹ ਮੈਟਰ ਹੁੰਦੇ ਨੇ ਕਈ ਵਾਰੀ ਉਸੇ ਬੰਦੇ ਦੇ ਯਾਰ ਕਰਨ ਦੇ ਹੁੰਦੇ ਨੇ।
ਹਾਂ ਨਹੀਂ, ਉਹਨੇ ਤਾਂ ਪ੍ਰਧਾਨ ਮੰਤਰੀ ਵੀ ਨਹੀਂ ਛੱਡਿਆ ਕਾਲਿਆ, ਉਹ ਲੁਕੋਊ ਤਾਂ ਕਿਸੇ ਤੋਂ ਕੀ।
ਨਹੀਂ ਲੁਕਾਉਣੇ ਤਾਂ ਨਹੀਂ,
ਉਹਦਾ ਉਹਦੇ ਬਾਰੇ ਵੀ ਸਹੀ ਸਾਰਾ ਕੁਝ ਦੱਸ ਗਿਆ ਸੀ ਪਹਿਲਾਂ ਹੀ।
ਹਾਂਜੀ ਬਾਈ।
ਨਹੀਂ ਲੁਕਾਉਣੇ ਨਹੀਂ ਮਨਦੀਪ ਨੇ,
ਯੂਸੀਸੀ ਕਾਨੂੰਨ ਬਾਰੇ ਪਹਿਲਾਂ ਦੱਸ ਗਿਆ ਸੀ, ਮਤਲਬ
ਨਾ ਦੀਪ ਨੇ ਲੁਕੋਏ ਨਾ ਮਨਦੀਪ ਲੁਕੋਵੇ। ਕਾਰਨ ਕੀ ਹੈ ਨਾ, ਉਹਦਾ ਸਿਸਟਮ ਹੁੰਦਾ ਕੋਈ।
ਦੱਸ ਟਾਈਮ ਤੇ ਆਊਗਾ ਸਾਰਾ ਕੁਝ। ਉਹਦੇ ਵਿੱਚ ਕਈ ਗੱਲਾਂ ਸੀ, ਕਈ ਬੰਦੇ ਉਹੀ ਗੱਲਾਂ ਉਡਾਈ ਗਏ ਕਿ ਦੀਪ ਸਿੱਧੂ ਨੇ ਵੀ ਅੰਮ੍ਰਿਤਪਾਲ ਨੂੰ ਬਲੌਕ ਲਿਸਟ 'ਚ ਪਾ ਰੱਖਿਆ ਸੀ। ਵੀ ਕੋਈ ਉਹ ਤਾਂ ਦਿਓ ਸਾਨੂੰ ਸਕਰੀਨਸ਼ਾਟ ਤਾਂ ਦਿਖਾਓ, ਵੀ ਫੋਨ 'ਚ ਸਕਰੀਨਸ਼ਾਟ ਤਾਂ ਲਏ ਹੋਣੇ ਆ, ਹੈ ਨਾ ਕਾਲੇ ਬੰਦਾ।
ਚਲੋ ਬਾਕੀ ਜਿੰਨੇ ਮੂੰਹ ਓਨੀਆਂ ਗੱਲਾਂ ਤਾਂ ਉਹ ਬਣੀ ਜਾਂਦੀਆਂ।
ਵੇਖ ਯਾਰ, ਨਹੀਂ ਵੇਖ, ਜਿੰਨੇ ਮੂੰਹ ਉਨੀਆਂ ਗੱਲਾਂ। ਇਸ ਮੁੱਦੇ ਤੇ ਆਪਾਂ ਗੱਲ ਨਹੀਂ ਕਰ ਸਕਦੇ, ਕਿਉਂ ਇਸ ਮੁੱਦੇ ਨਾਲ ਆਪਾਂ ਭਿੜੇ ਨਹੀਂ, ਇਸ ਮੁੱਦੇ ਤੇ ਆਪਣੀ ਕੋਈ ਅੱਗੇ ਨਾ ਵਿਚਾਰ ਚਰਚਾ ਹੋਈ ਨਹੀਂ। ਮੰਨ ਕੇ ਚੱਲ ਵੀ ਉਹਨਾਂ ਦਾ ਕੋਈ
ਨਹੀਂ ਕਾਲੇ, ਚੀਜ਼ ਤਾਂ ਉਸੇ ਨੂੰ ਤੋਰ ਰਿਹਾ, ਵਾਰਸ punjab ਦੀ ਉਹ ਆ, ਫਿਰ ਜਾਂ ਤਾਂ ਦੀਪ ਸਿੱਧੂ ਗਲਤ ਆ ਫਿਰ ਤੂੰ ਇਸ ਇੱਥੇ ਵੀ ਆ ਫਿਰ ਉਹ ਵੀ ਵਾਰਸ punjab ਦੇ ਉਹ ਜਥੇਬੰਦੀ 'ਚ ਕੰਮ ਉਸ 'ਚ ਕਰ ਰਿਹਾ ਬਾਈ ਜੀ।
ਨਹੀਂ ਗਲਤ, ਨਹੀਂ ਗਲਤ
ਉਹ ਨਾ ਕਿ ਉਹ ਕੋਈ ਲਦੇ ਨਾ ਜਾਂ ਕੋਈ ਹੋਰ ਚੀਜ਼ ਆ, ਉਹ ਹੈ ਤਾਂ ਉਹੀ ਹੈ ਨਾ।
ਨਹੀਂ, ਨਹੀਂ ਬਾਹਰ ਨਹੀਂ, ਕਾਰਨ ਇਹ ਹੁੰਦਾ ਬਾਈ ਵੇਖ, ਮੈਂ ਨਹੀਂ ਕਹਿੰਦਾ ਵੀ ਅੰਮ੍ਰਿਤਪਾਲ ਯਾਰ ਮਾੜਾ,
ਮਾੜਾ ਹੈ ਹੀ ਨਹੀਂ ਬਾਈ ਕਿਸੇ ਪਾਸੇ ਉਹ।
ਮੈਂ ਤੈਨੂੰ ਦੱਸਾਂ ਤੇ ਗੱਲ ਕਰ ਰਹੇ ਸਮੇਂ ਤੇ ਸਿਸਟਮ ਦਾ ਫਰਕ
ਬਸ ਆ 24 ਵਾਲੀਆਂ ਵੋਟਾਂ ਜਦੋਂ ਲੰਘ ਗਈਆਂ ਯਾਰ, ਸਾਰਿਆਂ ਨੂੰ ਇਹਨਾਂ ਨੇ ਛੱਡ ਦੇਣਗੇ, ਕਰ ਦੇਣਗੇ।
ਹੈਨਾ। ਮੈਂ ਨਹੀਂ ਕਹਿੰਦਾ ਵੀ ਮਾੜਾ ਬੰਦਾ, ਮਾੜਾ ਨਹੀਂ ਬੰਦਾ,
ਚਲੋ
ਉਹ ਆਪਦੀ ਜਗ੍ਹਾ ਤੇ ਸਹੀ ਹੈ।
ਗੁੱਡ ਹੈ ਕਾਲਿਆ।
ਹਾਂਜੀ ਬਾਈ, ਠੀਕ ਹੈ। ਭਲਵਾਨ ਘਰ ਨੂੰ ਚੱਲਿਆ ਹੁਣ? ਜੀਤ ਖਾਲਸਾ।
ਹਾਂ ਮੈਂ ਤਾਂ ਯਾਰ ਮਾੜਾ ਜਿਹਾ ਮੈਂ ਸਟੇਟਸ ਪਾਇਆ ਕਿ ਖੇਤ ਖੂਤ ਜਾ ਕੇ ਕੋਈ ਮੈਂ ਤਾਂ ਦੇਖੇ ਨਹੀਂ ਅੱਜ।
ਹਾਂ ਚੱਲ ਵੇਖਦਾ, ਮੈਨੂੰ ਘਰੋਂ ਵੀ ਫੋਨ ਆਈ ਜਾਂਦਾ ਵਿੱਚ ਪਾਪੇ ਦਾ, ਤੇ ਇੱਕ ਵਾਰੀ ਗੱਲ ਕਰ ਲਾਂ। ਨਹੀਂ ਆਪਾਂ ਦੁਬਾਰੇ ਗਰਾਊਂਡ 'ਚ ਜਾ ਕੇ ਆਉਂਦੇ ਹਾਂ, ਛੱਤੂ ਦਾ ਫੋਨ ਆਈ ਜਾਂਦਾ ਮੈਨੂੰ ਦੁਬਾਰੇ ਵਿੱਚ।
ਦੇਖ ਲੈ ਦੇਖ ਲੈ, ਜਾ ਬਈ ਕਾਲੇ ਤੂੰ ਜਾ ਭਰ ਜਾ ਭਰ ਜਾ, ਪਾਪਾ ਵੀ ਚੱਕਾਂਗੇ ਇੱਕ ਦਿਨ ਚੰਗਾ।
ਠੀਕ ਹੈ, ਠੀਕ ਆ, ਮਿਹਰਬਾਨੀ ਬਾਈ ਕਾਲੇ, ਸਤਿ ਸ੍ਰੀ ਅਕਾਲ ਬਾਈ। ਠੀਕ ਹੈ ਬਾਈ।
ਚੰਗਾ ਬਾਈ, ਤਿਆਰੀ ਆ।
ਦੇਖ ਜੀਤ, ਵਿਊ ਕਿੰਨਾ ਸੋਹਣਾ ਹੁੰਦਾ ਓਏ, ਸੋਹਣਾ ਲੱਗਦਾ ਨਾ।
ਘੈਂਟ ਲੱਗਦਾ ਹਨਾ।
ਸ਼ਾਮ ਦਾ ਸਮਾਂ 5:45 ਵਜੇ ਦਾ ਹੋ ਗਿਆ। ਹਾਂ, ਗਰਾਊਂਡ 'ਚੋਂ ਖੜੇ ਖੜੇ ਮੈਂ ਤੇ ਆਪਣਾ ਰਣਜੀਤ ਖਾਲਸਾ ਕਹਿੰਦਾ ਇੱਧਰ ਨੂੰ ਜਾ ਕੇ ਆਉਣਾ ਮਾੜਾ ਪਿੰਡੋਂ ਬਾਹਰ ਬਾਹਰ ਖੇਤ ਵੱਲ ਗੇੜਾ ਮਾਰਿਆ ਇਹ ਨਾਲੇ। ਤੇ ਇੱਧਰ ਹੁਣ ਜਿਵੇਂ ਇਸ ਥਾਂ ਤੇ ਖੜੇ ਆ, ਸਾਹਮਣੇ ਆਪਣਾ ਉਹ ਗੁਰੂ ਘਰ ਤੇ ਆ ਗਰਾਊਂਡ ਦਿਸੀ ਜਾਂਦਾ ਸਪੈਦਿਆਂ 'ਚ। ਤੇ ਜੇ ਇੱਥੋਂ ਮੰਨ ਲਾ ਇੰਨੀ ਕੀ ਬਾਹਰ ਖੜ ਜਾਂਦੇ ਆ ਪਿੰਡ ਤੋਂ, ਤੇ ਆਪਣੇ ਕੋਲੇ punjab ਦਾ ਨੈਟਵਰਕ ਸੋਹਣਾ ਪਹੁੰਚ ਜਾਂਦਾਗਾ। ਤੇ ਕਹਿੰਦਾ ਮੈਂ ਸਟੇਟਸ ਵਗੈਰਾ ਲਾਉਣੇ ਆ, ਮੈਂ ਕਿਹਾ ਸੀ ਘਰੇ ਵਗ ਚੱਲ, ਨਹੀਂ ਕਹਿੰਦਾ ਫਿਰ ਮੈਨੂੰ ਵੀ ਕੰਮ ਆ, ਇੱਥੇ ਹੀ ਖੜ ਜਾਂਦੇ ਆ। ਤਾਂ ਥੋੜ੍ਹਾ ਅੱਗੇ ਜਾ ਕੇ ਖੜ ਗਏ ਸੀਗੇ। ਤੇ ਹੁਣ ਸਾਡਾ ਪੌਣਾ ਪਿੰਡ ਲਗਭਗ ਇੱਥੋਂ ਪਿੰਡੋਂ ਬਾਹਰ ਫਿਰਦਾ ਹੁੰਦਾ ਇਸ ਵੇਲੇ, ਨਾਲੇ ਤਾਂ ਸੈਰ ਹੋ ਜਾਂਦੀ ਹੈਗੀ, ਨਾਲੇ ਤੇ ਨੈਟ ਨੁੱਟ ਚਲਾ ਲੈਂਦੇ ਹੈਗੇ, ਹਰਿਆਣੇ 'ਚ ਨੈਟ ਬੰਦ ਆ ਜਿਵੇਂ। ਤੇ ਅਗਲੀ ਗੱਲਬਾਤ ਖਾਲਸਾ ਜੀ ਕੋਈ?
ਬਸ ਠੀਕ ਆ, ਵਧੀਆ ਘੈਂਟ।
ਲਾਇਆ ਸਟੋਰੀਆਂ ਸਟਾਰੀਆਂ
ਸਟੋਰੀਆਂ ਸਟਾਰੀਆਂ ਲਾਇਆ ਤੇ ਸਟੇਟਸ ਸਟੂਟਸ ਦੇ ਕੇ ਆਇਆ। ਇੱਕ ਦਿਨ ਵਾਸਤੇ ਮੈਨੂੰ ਕਹਿੰਦੇ ਤੁਹਾਨੂੰ ਬਲੌਕ ਕਰਤਾ ਤੁਹਾਡੀ ਆਈਡੀ।
ਕਾਹਤੋਂ? ਫੇਸਬੁੱਕ?
ਧੰਨਵਾਦ ਆ। ਹੋਰ ਕੋਈ ਮਾੜਾ ਮੋਟਾ ਵੀਡੀਓ ਚ ਆ ਜਾਂਦਾ ਨਾ, ਤੈਨੂੰ ਪਤਾ।
ਹਾਂ, ਬੜਾ ਹਿਸਾਬ ਸਿਰ ਚਲਾ ਦਿਆ ਕਰੋ ਇਹਦਾ। ਤੇ ਬਾਕੀ ਇੱਧਰ ਹਾਂ ਗੁਰਦੁਆਰਾ ਸਾਹਿਬ ਤੇ ਇੱਧਰ ਆਪਣੇ ਗਰਾਊਂਡ।
ਠੀਕ ਹੈ ਬੀਬੀ।
ਠੀਕ ਆ ਮਾਤਾ ਜੀ, ਤੇ ਸਮਾਂ ਐਨ ਪੂਰਾ 6 ਵਜੇ ਦਾ ਹੋ ਗਿਆ ਤੇ ਬਲੌਗ ਦੀ ਸਮਾਪਤੀ ਦਾ ਹੋ ਗਿਆ ਨਾਲ ਹੀ। ਤੇ ਅੱਜ ਬਸ ਟੁੱਟਵਾਂ ਜਿਹਾ ਬਲੌਗ ਬਣਾਇਆ ਗਿਆ, ਬਾਹਲੀ ਗੱਲਬਾਤ ਕਈ ਵਾਰੀ ਨਹੀਂ ਹੁੰਦੀ। ਬਸ ਉਮੀਦ ਕਰਦੇ ਹਾਂ ਇੰਨੀ ਕੁ ਗੱਲਬਾਤ ਤੁਹਾਨੂੰ ਸਾਡੀ ਵਧੀਆ ਲੱਗੀ ਹੋਊਗੀ। ਤੇ ਨਾਲ ਹੀ ਮਾਤਾ ਜੀ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜਿਹੜੇ ਵੀਰ ਜੁੜੇ ਹੋਏ ਆਪਣੇ ਨਾਲ ਜਾਂ ਦੇਖ ਰਹੇ ਨੇ।
ਮੇਰੇ ਵੱਲੋਂ ਵੀ ਬੇਟਾ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜਿੰਨੇ channel ਤੇ ਜੁੜੇ, ਧੰਨਵਾਦ ਤੁਹਾਡੇ ਜੁੜੇ ਰਹੋ channel ਦੇ ਨਾਲ। ਧੰਨਵਾਦ ਬਾਹਲਾ ਬਾਹਲਾ, ਇੱਥੋਂ ਆਖੇ ਨਹੀਂ ਜਾਂਦਾ ਵੀ ਇੰਨਾ ਹੀ ਧੰਨਵਾਦ ਆ ਤੁਹਾਡੇ ਬਾਹਲਾ।
ਤੇ ਹਾਂਜੀ,
ਤੇ ਚੰਗਾ ਭਾਈ, ਸਤਿ ਸ੍ਰੀ ਅਕਾਲ ਦੁਬਾਰੇ ਫੇਰ।
ਠੀਕ ਹੈ ਮਾਤਾ ਜੀ, ਮਿਹਰਬਾਨੀ।
ਚੱਲ ਸਰ।
ਤੇ ਇਸੇ ਦੇ ਨਾਲ ਆਪਣੇ ਬਲੌਗ ਦੀ ਸਮਾਪਤੀ ਆ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਜੁੜੇ ਰਹੋ channel ਦੇ ਨਾਲ, ਪੇਜ ਦੇ ਨਾਲ। ਧੰਨਵਾਦ ਸਾਰੇ ਵੀਰਾਂ ਭੈਣਾਂ ਨੂੰ, ਸਤਿ ਸ਼੍ਰੀ ਅਕਾਲ ਜੀ।